ਮੈਂ ਪਰਸੋਂ ਹਰਿਆਣੇ 'ਚ ਸੀ ਔਰ ਉੱਥੇ ਮੈਂ ਹਰੇਕ, ਭਾਵੇਂ ਕੋਈ ਰੋਹੀ ਹੀ, ਭਾਵੇਂ ਨਹਿਰ ਹੀ ਜਾਂ ਛੋਟੀ ਨਦੀ, ਹਰੇਕ ਦੇ ਕੰਢੇ ਤੇ ਮੈਂ ਦੇਖਿਆ ਵੀ ਅ, ਮਿੱਟੀ ਦੇ ਭਰੇ ਬੋਰੇ ਵੀ ਬਹੁਤ ਪਏ ਸੀ ਤੇ ਬਹੁਤ ਸਾਰੇ ਅ, ਪੁਲਿਸ ਮੁਲਾਜ਼ਮ ਜਾਂ ਉਹਨਾਂ ਦੇ ਹੋਰ ਜਿਹੜਾ ਅਮਲਾ ਫੈਲਾ ਉਹ ਵੀ ਲੱਗਾ ਹੈ। ਅਗਾਹ ਕਰ ਦਿੱਤਾ ਉਹਨਾਂ ਨੇ ਲੋਕਾਂ ਨੂੰ ਕਾਫੀ ਸਮਾਂ ਪਹਿਲਾਂ, ਪਰ ਪੰਜਾਬ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਹਾਕਮਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਨਹੀਂ ਕੀਤਾ ਗਿਆ ਤੇ ਇੱਕਦਮ ਹੀ ਪਾਣੀ ਆਇਆ। ਅੱਜ ਇਹ ਕਿੰਨਾ ਵੱਡਾ ਨੁਕਸਾਨ ਆ ਹੋਇਆ, ਇਹ ਤੇ ਜਦੋਂ ਪਾਣੀ ਉਤਰਨਾ ਉਹ ਤੋਂ ਬਾਅਦ ਜ਼ਿਆਦਾ ਪਤਾ ਲੱਗੂਗਾ। ਪਰ ਇਹਨਾਂ ਨੂੰ ਚਾਹੀਦਾ ਸੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ, ਕਿਉਂਕਿ ਇੰਨਾ ਪਾਣੀ ਜਿਹੜਾ ਇੱਕਦਮ ਆ ਜਾਣਾ ਦਰਿਆਵਾਂ ਦੇ ਵਿੱਚ, ਲੋਕਾਂ ਦੇ ਲਈ ਸਥਿਤੀ ਜਿਹੜੀ ਬੜੀ ਭਿਆਨਕ ਬਣੀ। ਮੈਨੂੰ ਤੇ ਉਹ, ਕਿਉਂਕਿ ਮੈਂ ਇਤਿਹਾਸ ਨੂੰ ਪਿਆਰ ਕਰਨ ਵਾਲਾ, ਤੇ ਮੈਨੂੰ ਤੇ ਚੇਤਾ ਆਉਂਦਾ ਸਤਾਰਾਂ ਸੌ ਉਨਤਾਲੀ ਜਦੋਂ ਨਾਦਰ ਸ਼ਾਹ ਨੇ ਹਮਲਾ ਕੀਤਾ ਵਾ, ਤੇ ਉਦੋਂ ਅ, ਉੱਥੇ ਹੈਗਾ ਸੀ ਮੁਹੰਮਦ ਸ਼ਾਹ ਰੰਗੀਲਾ ਰਾਜ ਕਰਦਾ। ਲੋਕਾਂ ਨੇ ਉਹਨੂੰ ਪਹਿਲਾਂ ਕਿਹਾ ਸੀ ਵੀ ਉਹ ਆ ਰਹੇ ਆ, ਕੋਈ ਤਿਆਰੀ ਤਿਊਰੀ ਕਰ ਲਈਏ, ਤੇ ਉਹ ਅਯਾਸ਼ ਸੀ, ਉਹਨੇ ਕੋਈ ਤਿਆਰੀ ਨਹੀਂ ਕੀਤੀ ਤੇ ਦਿੱਲੀ ਜਿਹੜੀ ਸੀ ਅੱਧੀ ਮਰਵਾਤੀ ਸੀ ਉਹਨੇ, ਮੁਹੰਮਦ ਸ਼ਾਹ ਰੰਗੀਲੇ ਨੇ। ਜਦੋਂ ਇੱਦਾਂ ਦੇ ਲੋਕ ਰਾਜ ਕਰਨ ਲੱਗ ਪੈਣ ਨਾ, ਤੇ ਉਦੋਂ ਲੋਕ ਡੁੱਬਦੇ ਵੀ ਆ ਤੇ ਲੋਕ ਮਰਦੇ ਵੀ ਆ। ਆਪਾਂ ਨੂੰ ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਆ, ਗੁਰੂ ਸਾਹਿਬ ਸਾਡੇ ਪੰਥ ਨੂੰ, ਪੰਜਾਬ ਨੂੰ, ਇੱਥੋਂ ਦੀ ਜਵਾਨੀ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਹਾਕਮਾਂ ਨੂੰ ਸੁਮੱਤ ਦੇਣ।
ਤੁਸੀਂ ਨੌਜਵਾਨਾਂ ਦੀ।